ਕੋਪਰ ਹੀੜੇ ਦੇ ਰਣ ਮੈਦਾਨ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਸਿੱਖਾਂ ਦੀ ਇੱਕ ਜੰਗ ਹੁੰਦੀ ਏ, ਜਿਹਨੂੰ ਅਸੀਂ ਵੱਡਾ ਘੱਲੂਘਾਰਾ ਕਹਿ ਕੇ ਯਾਦ ਕਰਦੇ ਹਾਂ। ਉਸ ਵੱਡੇ ਘੱਲੂਘਾਰੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਇੱਕ ਦਿਨ ਵਿੱਚ ਸਾਡਾ ਪੈਂਤੀ ਹਜ਼ਾਰ ਸਿੱਖ ਸ਼ਹੀਦ ਕੀਤਾ। ਇੱਕ ਦਿਨ ਵਿੱਚ ਪੈਂਤੀ ਹਜ਼ਾਰ ਸਿੱਖ। ਅੱਜ ਸਾਡੀ ਗਿਣਤੀ ਕਰੋੜਾਂ ਦੇ ਵਿੱਚ ਆ, ਪਰ ਕਰੋੜਾਂ ਦੇ ਵਿੱਚ ਗਿਣਤੀ ਹੋਣ ਦੇ ਬਾਵਜੂਦ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਡੀ ਸਿੱਖਾਂ ਦੀ ਗਿਣਤੀ ਬਹੁਤ ਘੱਟ ਆ। ਪਰ ਉਹਨਾਂ ਸਮਿਆਂ ਵਿੱਚ ਜਦੋਂ ਸਾਡੀ ਸਿੱਖਾਂ ਦੀ ਗਿਣਤੀ ਲੱਖ ਸਵਾ ਲੱਖ ਤੇ ਲੱਖ ਸਵਾ ਲੱਖ ਦੇ ਵਿੱਚੋਂ ਇੱਕ ਦਿਨ ਵਿੱਚ ਪੈਂਤੀ ਹਜ਼ਾਰ ਸਿੱਖ ਦਾ ਚਲੇ ਜਾਣਾ, ਸੋਚ ਕੇ ਵੇਖੋ ਕੌਮ ਨੂੰ ਘਾਟਾ ਕਿੰਨਾ ਵੱਡਾ ਪਿਆ ਹੋਵੇਗਾ। ਅਹਿਮਦ ਸ਼ਾਹ ਅਬਦਾਲੀ ਨੇ ਇੱਕ ਦਿਨ ਵਿੱਚ ਸਾਡਾ ਪੈਂਤੀ ਹਜ਼ਾਰ ਸਿੱਖ ਸ਼ਹੀਦ ਕਰ ਦਿੱਤਾ। ਸ਼ਾਮਾਂ ਦਾ ਸਮਾਂ, ਜੰਗ ਦੀ ਸਮਾਪਤੀ ਹੋਈ। ਇੱਕ ਕੁਤਬਾ ਪਿੰਡ ਅਤੇ ਕੁਤਬੇ ਪਿੰਡ ਦੇ ਵਿੱਚ ਇੱਕ ਛੱਪੜ ਬਣਿਆ ਹੋਇਆ ਹੈ। ਛੱਪੜ ਦੇ ਕਿਨਾਰੇ ਤੇ ਇੱਕ ਪਾਸੇ ਅਹਿਮਦ ਸ਼ਾਹ ਅਬਦਾਲੀ ਆਪਣੀ ਫੌਜ ਲੈ ਕੇ ਖਲੋਤਾ ਹੈ ਤੇ ਛੱਪੜ ਦੇ ਦੂਸਰੇ ਕਿਨਾਰੇ ਤੇ ਗੁਰੂ ਕਾ ਖਾਲਸਾ ਖਲੋਤਾ ਹੈ। ਅਹਿਮਦ ਸ਼ਾਹ ਅਬਦਾਲੀ ਢਾਕਾ ਤੇ ਹੱਥ ਰੱਖ ਕੇ ਤੇ ਖਿੜਖੜਾ ਕੇ ਹੱਸਿਆ। ਅਬਦਾਲੀ ਆਵਾਜ਼ ਦੇ ਕੇ ਕਹਿਣ ਲੱਗਾ, ਸਿੱਖੋ, ਸੁਣਿਆ ਸੀ ਕਿ ਦੁਨੀਆ ਤੇ ਸਿੱਖਾਂ ਵਰਗਾ ਗੱਪੀ ਕੋਈ ਨਹੀਂ, ਅੱਜ ਸੱਚਮੁੱਚ ਆਪਣੇ ਅੱਖੀ ਵੇਖ ਲਿਆ, ਤੁਹਾਡੇ ਵਰਗਾ ਗੱਪੀ ਵਾਕਈ ਦੁਨੀਆ ਦੇ ਉੱਤੇ ਕੋਈ ਨਹੀਂ। ਮੈਨੂੰ ਤੇ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਨੇ ਬੱਬਰ ਸ਼ੇਰਾਂ ਦਾ ਪੰਥ ਸਾਜਿਆ ਹੋਇਆ, ਮੈਨੂੰ ਪਤਾ ਲੱਗਾ ਤੁਸੀਂ ਮੌਤ ਨੂੰ ਮਖੌਲਾ ਕਰਦੇ ਹੋ, ਪਰ ਆਹ ਵੇਖੋ ਇੱਕ ਦਿਨ ਵਿੱਚ ਤੁਹਾਡਾ ਪੈਂਤੀ ਹਜ਼ਾਰ ਮਾਰ ਕੇ ਚੱਲਿਆ, ਪੈਂਤੀ ਹਜ਼ਾਰ। ਕੋਈ ਸਮਾਂ ਸੀ ਮੇਰੇ ਨਾਲ ਮਰਹਟਿਆਂ ਨੇ ਮੱਥਾ ਲਾਇਆ, ਮਰਹਟਿਆਂ ਦਾ ਐਸਾ ਲੱਕ ਤੋੜਿਆ ਕਿ ਮੇਰੇ ਮਾਰੇ ਹੋਏ ਮਰਹਟੇ ਅੱਜ ਤੱਕ ਉੱਠ ਨਹੀਂ ਸਕੇ। ਸਿੱਖੋ, ਤੁਹਾਨੂੰ ਵੀ ਐਸੀ ਮਾਰ ਮਾਰ ਕੇ ਚੱਲਿਆ ਕਿ ਮੇਰੇ ਮਾਰੇ ਹੋਏ ਕਈ ਸਦੀਆਂ ਤੱਕ ਤੁਸੀਂ ਉੱਠ ਨਹੀਂ ਸਕੋਗੇ। ਅਬਦਾਲੀ ਨੂੰ ਕੋਈ ਛੋਟੀ ਮੋਟੀ ਚੀਜ਼ ਨਾ ਸਮਝਿਓ, ਏਸ਼ੀਆ ਦਾ ਮੰਨਿਆ ਪਰਮੰਨਿਆ ਹੋਇਆ ਜਰਨੈਲ ਹੈ ਅਹਿਮਦ ਸ਼ਾਹ ਅਬਦਾਲੀ। ਵੱਡੇ ਵੱਡੇ ਲੋਕ ਅਬਦਾਲੀ ਨੂੰ ਹੱਥ ਪਾਉਣ ਤੋਂ ਥਰ ਥਰ ਕੰਬਿਆ ਕਰਦੇ ਸਨ। ਅਬਦਾਲੀ ਦੀਆਂ ਨੱਕ ਦੇ ਨਾਲ ਲਕੀਰਾਂ ਜੇ ਕਿਸੇ ਨੇ ਕਢਾਈਆਂ ਤੇ ਸਾਡੇ ਵੱਡੇ ਸਾਡੇ ਵੱਡ ਵਡੇਰੇ ਸਨ, ਉਹ ਕਲਗੀਧਰ ਜੀ ਦਾ ਸਾਜਿਆ ਹੋਇਆ ਖਾਲਸਾ ਸੀ। ਅਬਦਾਲੀ ਕਹਿਣ ਲੱਗਾ, ਸਿੱਖੋ, ਇੱਕ ਦਿਨ ਵਿੱਚ ਤੁਹਾਡਾ ਪੈਂਤੀ ਹਜ਼ਾਰ ਕਤਲ ਕਰਕੇ ਚੱਲਿਆ, ਪੈਂਤੀ ਹਜ਼ਾਰ ਕਤਲ। ਤੇ ਛੱਪੜ ਦੇ ਦੂਸਰੇ ਪਾਸੇ ਗੁਰੂ ਕੇ ਨਿਹੰਗ ਸਿੰਘ ਖਲੋਤੇ ਹੋਏ। ਇੱਕ ਨਿਹੰਗ ਸਿੰਘ ਨੇ ਗਲ ਵਿੱਚ ਪੱਲਾ ਪਾਇਆ, ਨੇਤਰ ਕੀਤੇ ਬੰਦ, ਦੋਵੇਂ ਹੱਥ ਜੋੜੇ ਤੇ ਉਹ ਨਿਹੰਗ ਸਿੰਘ ਅਰਦਾਸ ਕਰਦਾ, ਕਹਿੰਦਾ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਤਿਗੁਰੂ ਤੁਹਾਡੀ ਬਹੁਤ ਮਿਹਰ ਹੋਈ, ਤੁਹਾਡੀ ਬਹੁਤ ਕਿਰਪਾ ਹੋਈ ਮਹਾਰਾਜ, ਚਾਰ ਪਹਿਰ ਦਾ ਦਿਨ ਸੁੱਖਾਂ ਦੇ ਨਾਲ ਬਤੀਤ ਹੋਇਆ। ਜਦੋਂ ਇਹ ਗੱਲ ਕਹੀ ਤੇ ਅਹਿਮਦ ਸ਼ਾਹ ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ, ਸਿੱਖੋ ਕਿਸ ਮਿੱਟੀ ਦੇ ਬਣੇ ਹੋ? ਓਏ ਇੱਕ ਦਿਨ ਵਿੱਚ ਪੈਂਤੀ ਹਜ਼ਾਰ ਤੁਹਾਡਾ ਮੈਂ ਮਾਰ ਦਿੱਤਾ, ਪੈਂਤੀ ਹਜ਼ਾਰ ਮਰਵਾ ਕੇ ਫਿਰ ਵੀ ਕਹਿੰਦੇ ਹੋ ਕਿ ਚਾਰ ਪਹਿਰ ਦਾ ਦਿਨ ਸੁੱਖਾਂ ਦਾ ਬਤੀਤ ਹੋਇਆ। ਨਾਲ ਦੇ ਨੂੰ ਆਵਾਜ਼ ਦੇ ਕੇ ਪੁੱਛਦਾ ਵੀ ਇਹਨਾਂ ਨੂੰ ਸ਼ਕਤੀ, ਇਹਨਾਂ ਨੂੰ ਪਾਵਰ ਮਿਲਦੀ ਕਿੱਥੋਂ? ਇਹਨੂੰ ਚੜ੍ਹਦੀ ਕਲਾ ਕਹਿੰਦੇ ਆ। ਅੱਜ ਤੇ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਵੀ, ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ, ਵੱਡੇ ਵੱਡੇ ਮਹਿਲਾਂ ਦੇ ਵਿੱਚ ਰਹਿ ਕੇ ਵੀ ਅਸੀਂ ਕਦੇ ਰੱਬ ਦਾ ਸ਼ੁਕਰਾਨਾ ਨਹੀਂ ਕਦੇ ਕੀਤਾ, ਕਦੇ ਸਤਿਗੁਰਾਂ ਦਾ ਸ਼ੁਕਰਾਨਾ ਨਹੀਂ ਕੀਤਾ। ਉਹਨਾਂ ਸਮਿਆਂ ਵਿੱਚ ਘਰ ਭਾਵੇਂ ਕੱਚੇ ਸੀ, ਪਰ ਸਿੱਖ ਪੱਕੇ ਸੀ। ਅੱਜ ਇਹ ਗੱਲ ਬੜੇ ਦੁੱਖ ਦੇ ਨਾਲ ਕਹਿਣੀ ਪੈਂਦੀ ਹੈ, ਘਰ ਭਾਵੇਂ ਸਾਡੇ ਪੱਕੇ ਬਣ ਗਏ ਪਰ ਅਸੀਂ ਸਿੱਖ ਕੱਚੇ ਹੋ ਗਏ। ਅੱਜ ਅਸੀਂ ਗੁਰੂ ਦੇ ਕੋਲੋਂ ਕੋਹਾਂ ਦੂਰ ਹੁੰਦੇ ਜਾ ਰਹੇ ਹਾਂ। ਉਹਨਾਂ ਨੇ ਦਰਖਤਾਂ ਦੇ ਪੱਤੇ ਖਾ ਕੇ ਵੀ ਕਹਿੰਦੇ ਸੀ, ਮਹਾਰਾਜ ਚਾਰ ਪਹਿਰ ਦਾ ਦਿਨ ਸੁੱਖਾਂ ਦਾ ਬਤੀਤ ਹੋਇਆ ਤੇ ਚਾਰ ਪਹਿਰ ਦੀ ਰੈਣ ਆਈਏ, ਸੁੱਖ ਸੁੱਖਾਂ ਦੇ ਨਾਲ ਬਤੀਤ ਕਰਵਾ ਲੈਣੀ। ਮਾਵਾਂ ਨੇ ਆਪਣੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਵਾ ਕੇ, ਗਲਾਂ ਵਿੱਚ ਹਾਰ ਪਵਾ ਕੇ, ਸਾਡੀਆਂ ਭੈਣਾਂ ਫਿਰ ਵੀ ਇਹੀ ਗੱਲ ਕਿਹਾ ਕਰਦੀਆਂ ਸੀ, ਮਹਾਰਾਜ ਚਾਰ ਪਹਿਰ ਦਾ ਦਿਨ ਸੁੱਖਾਂ ਦਾ ਬਤੀਤ ਹੋਇਆ ਤੇ ਚਾਰ ਪਹਿਰ ਦੀ ਰੈਣ ਆਈਏ ਤੇ ਇਹ ਵੀ ਸੁੱਖ ਸੁੱਖਾਂ ਦੇ ਨਾਲ ਬਤੀਤ ਕਰਵਾ ਲੈਣੀ। ਅੱਜ ਛੱਤੀ ਪ੍ਰਕਾਰ ਦਾ ਭੋਜਨ ਛਕ ਕੇ ਅਸੀਂ ਫਿਰ ਵੀ ਨਹੀਂ ਕਹਿੰਦੇ ਮਹਾਰਾਜ ਚਾਰ ਪਹਿਰ ਦਾ ਦਿਨ ਸੁੱਖਾਂ ਦਾ ਬਤੀਤ ਹੋਇਆ ਤੇ ਚਾਰ ਪਹਿਰ ਦੀ ਰੈਣ ਆਈਏ ਤੇ ਇਹ ਵੀ ਸੁੱਖ ਸੁੱਖਾਂ ਦੇ ਨਾਲ ਬਤੀਤ ਕਰਵਾ ਲੈਣੀ। ਸਿੱਖ ਚੜ੍ਹਦੀ ਕਲਾ ਵਿੱਚ, ਅੱਜ ਕਰੋੜਾਂ ਰੁਪਈਆ ਸਾਡੇ ਕੋਲ, ਫਿਰ ਵੀ ਅਸੀਂ ਕਹਿੰਦੇ ਆ ਵੀ ਅਸੀਂ ਢਹਿੰਦੀ ਕਲਾ ਵਿੱਚ ਆ, ਕਿਉਂਕਿ ਅਸ ਸਾਡੇ ਅੰਦਰੋਂ ਸ਼ੁਕਰਾਨਾ ਜਿਹੜਾ ਖੰਭ ਲਾ ਕੇ ਉੱਡ ਚੁੱਕਿਆ। ਅਹਿਮਦ ਸ਼ਾਹ ਅਬਦਾਲੀ ਅਹਿਲਕਾਰਾਂ ਨੂੰ ਆਵਾਜ਼ ਦੇ ਕੇ ਪੁੱਛਦਾ, ਇਹਨਾਂ ਨੂੰ ਸ਼ਕਤੀ ਪਾਵਰ ਮਿਲਦੀ ਕਿੱਥੋਂ ਆ? ਉਹਨਾਂ ਨੇ ਆਖਿਆ ਜੀ ਇਹਨਾਂ ਨੂੰ ਸ਼ਕਤੀ, ਇਹਨਾਂ ਨੂੰ ਪਾਵਰ ਮਿਲਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚੋਂ। ਜਿਹੜਾ ਸਿੱਖ ਹਰਿਮੰਦਰ ਸਾਹਿਬ ਮੱਥਾ ਟੇਕ ਲੈਂਦਾ ਏ ਤੇ ਉਹ ਸਰੋਵਰ ਵਿੱਚ ਇਸ਼ਨਾਨ ਕਰ ਲੈਂਦਾ, ਮੌਤ ਨੂੰ ਮਖੌਲਾ ਕਰਦਾ। ਅਬਦਾਲੀ ਕਹਿਣ ਲੱਗਾ ਫਿਰ ਐਉਂ ਕਰੋ, ਹਰਿਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਭਰ ਕੇ ਨਾ ਹਰਿਮੰਦਰ ਸਾਹਿਬ ਨੂੰ ਨੀਹਾਂ ਤੋਂ ਉਡਾ ਕੇ ਰੱਖ ਦਿੱਤਾ ਜਾਵੇ ਤੇ ਜਿਹੜਾ ਸਰੋਵਰ ਹੈ ਨਾ, ਜਿਸ ਸਰੋਵਰ ਵਿੱਚ ਨਹਾ ਕੇ ਸਿੱਖ ਮੌਤ ਨੂੰ ਮਖੌਲਾ ਕਰਦੇ ਆ, ਅੰਮ੍ਰਿਤਸਰ ਦੀ ਗੰਦਗੀ ਸਰੋਵਰ ਵਿੱਚ ਪਾ ਕੇ ਤੇ ਸਰੋਵਰ ਨੂੰ ਵੀ ਪੂਰ ਦਿੱਤਾ ਜਾਵੇ। ਇਹਨੇ ਸਿੱਖਾਂ ਨੂੰ ਚੈਲੰਜ ਕੀਤਾ ਅਬਦਾਲੀ ਨੇ, ਕਹਿੰਦਾ ਸਿੱਖੋ ਇੱਕ ਸਾਲ ਪੰਜਾਬ ਦੀ ਧਰਤੀ ਤੇ ਰਹਾਂਗਾ, ਇੱਕ ਸਾਲ, ਤੇ ਜੇ ਤੁਸੀਂ ਇੱਕ ਸਾਲ ਦੇ ਅੰਦਰ ਅੰਦਰ ਮੈਨੂੰ ਹੱਥ ਪਾ ਲਿਆ ਤੇ ਸਮਝ ਲਿਆ ਜਾਊਗਾ ਗੁਰੂ ਗੋਬਿੰਦ ਸਿੰਘ ਨੇ ਬੱਬਰ ਸ਼ੇਰਾਂ ਦਾ ਪੰਥ ਸਾਜਿਆ ਹੋਇਆ। ਹੁਣ ਸਿੱਖਾਂ ਨੂੰ ਚੈਲੰਜ ਕਰਕੇ ਅਬਦਾਲੀ ਸਿੱਧਾ ਹੀ ਆ ਗਿਆ ਅੰਮ੍ਰਿਤਸਰ। ਹਰਿਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਭਰ ਕੇ ਨਾ ਹਰਿਮੰਦਰ ਸਾਹਿਬ ਨੂੰ ਨੀਹਾਂ ਤੋਂ ਉਡਾ ਕੇ ਰੱਖ ਦਿੱਤਾ। ਅੰਮ੍ਰਿਤਸਰ ਦੀ ਗੰਦਗੀ ਸਰੋਵਰ ਵਿੱਚ ਪਾ ਕੇ ਤੇ ਅੱਧਾ ਘੇਸਾ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਸਰੋਵਰ ਦਾ ਪੂਰ ਦਿੱਤਾ। ਸਰੋਵਰ ਪੂਰਿਆ ਗਿਆ, ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਇਹਨੇ ਸਿੱਖਾਂ ਨੂੰ ਚੈਲੰਜ ਕੀਤਾ ਸੀ, ਇੱਕ ਸਾਲ ਪੰਜਾਬ ਦੀ ਧਰਤੀ ਤੇ ਰਹਾਂਗਾ, ਇੱਕ ਸਾਲ ਦੇ ਅੰਦਰ ਅੰਦਰ ਜੇ ਤੁਸੀਂ ਹੱਥ ਪਾ ਲਿਆ ਤੇ ਸਮਝ ਲਿਆ ਜਾਊਗਾ ਕਲਗੀਧਰ ਨੇ ਬੱਬਰ ਸ਼ੇਰਾਂ ਦਾ ਪੰਥ ਪ੍ਰਗਟ ਕੀਤਾ ਹੋਇਆ ਏ। ਖਾਲਸੇ ਨੇ ਛੇ ਮਹੀਨੇ ਨਾ ਲੰਘਣ ਦਿੱਤੇ, ਅਬਦਾਲੀ ਨੂੰ ਪੁਤਲੀ ਘਰ ਦੇ ਨੇੜੇ ਢਾਲਿਆ, ਇਹਨੂੰ ਰੀਹ ਦੇ ਨਾਲ ਡਾਂਗ ਫੇਰੀ। ਅਹਿਮਦ ਸ਼ਾਹ ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਜਾਨ ਬਚਾ ਕੇ ਭੱਜ ਜਾਂਦਾ ਹੈ। ਇਹਦਾ ਤਿੰਨ ਹਜ਼ਾਰ ਸਿਪਾਹੀ ਜੱਸਾ ਸਿੰਘ ਆਹਲੂਵਾਲੀਏ ਨੇ ਪੁਤਲੀ ਘਰ ਦੇ ਨੇੜਿਓਂ ਗ੍ਰਿਫਤਾਰ ਕਰ ਲਿਆ। ਤਿੰਨ ਹਜ਼ਾਰ ਇਹਦੇ ਸਿਪਾਹੀ ਨੂੰ ਗ੍ਰਿਫਤਾਰ ਕਰਕੇ ਜੱਸਾ ਸਿੰਘ ਆਹਲੂਵਾਲੀਆ ਹਰਮੰਦਰ ਸਾਹਿਬ ਲੈ ਕੇ ਆ ਗਿਆ ਤੇ ਤਿੰਨ ਹਜ਼ਾਰ ਬੰਦੇ ਨੂੰ ਜੱਸਾ ਸਿੰਘ ਆਹਲੂਵਾਲੀਆ ਆਵਾਜ਼ ਦੇ ਕੇ ਕਹਿਣ ਲੱਗਾ, ਸਾਰੇ ਬੰਦੇ ਲਾਈਨ ਬਣਾ ਕੇ ਖਲੋ ਜਾਓ। ਸਾਰੇ ਬੰਦੇ ਲਾਈਨ ਬਣਾ ਕੇ ਖਲੋ ਗਏ। ਜੱਸਾ ਸਿੰਘ ਆਹਲੂਵਾਲੀਆ ਸਰੋਵਰ ਵੱਲ ਇਸ਼ਾਰਾ ਕਰਕੇ ਤੇ ਉਹਨਾਂ ਨੂੰ ਆਵਾਜ਼ ਦੇ ਕੇ ਪੁੱਛਦਾ ਵੀ ਆਹ ਸਰੋਵਰ ਤੁਸੀਂ ਪੂਰੇ? ਤੇ ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਬੰਦਾ ਹੱਥ ਜੋੜ ਕੇ ਕਹਿਣ ਲੱਗਾ, ਜਥੇਦਾਰਾ ਅਸੀਂ ਸਰੋਵਰ ਨਹੀਂ ਪੂਰਿਆ। ਜੱਸਾ ਸਿੰਘ ਆਹਲੂਵਾਲੀਆ ਨੇ ਦੂਸਰੀ ਵਾਰ ਫੇਰ ਪੁੱਛਿਆ, ਭਾਈ ਸਰੋਵਰ ਤੁਸੀਂ ਪੂਰੇ?
ਤੇ ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਬੰਦਾ ਫੇਰ ਹੱਥ ਜੋੜ ਕੇ ਕਹਿਣ ਲੱਗਾ, ਜਥੇਦਾਰਾ, ਅਸੀਂ ਸਰੋਵਰ ਨਹੀਂ ਪੂਰਿਆ। ਜੱਸਾ ਸਿੰਘ ਆਹਲੂਵਾਲੀਆ ਨੇ ਤੀਸਰੀ ਵਾਰ ਫੇਰ ਪੁੱਛਿਆ, ਸਰੋਵਰ ਤੁਸੀਂ ਪੂਰੇ? ਕਹਿਣ ਲੱਗੇ ਜੀ ਅਸੀਂ ਸਰੋਵਰ ਨਹੀਂ ਪੂਰਿਆ। ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਕੋਈ ਗੱਲ ਨਹੀਂ। ਲਾਗੇ ਖਲੋਤਾ ਸੀ ਨਿਹੰਗ ਸਿੰਘ। ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗਾ, ਖਾਲਸਾ ਜੀ ਜਾਓ, ਇੱਕ ਵਧੀਆ ਚੰਗੀ ਜੀ ਮੋਟੀ ਸਾਰੀ ਡਾਂਗ ਬਣਾ ਕੇ ਲੈ ਕੇ ਆਓ। ਨਿਹੰਗ ਸਿੰਘ ਡਾਂਗ ਬਣਾ ਕੇ ਲੈ ਕੇ ਆਇਆ। ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਹੱਥ ਵਿੱਚ ਡਾਂਗ ਫੜ ਲਈ ਤੇ ਤਿੰਨ ਹਜ਼ਾਰ ਬੰਦੇ ਨੂੰ ਡਾਂਗ ਵਿਖਾ ਕੇ ਜੱਸਾ ਸਿੰਘ ਆਹਲੂਵਾਲੀਆ ਆਵਾਜ਼ ਦੇ ਕੇ ਪੁੱਛਦਾ, ਸਰੋਵਰ ਤੁਸੀਂ ਪੂਰੇ? ਜਦੋਂ ਜੱਸਾ ਸਿੰਘ ਦੇ ਹੱਥ ਵਿੱਚ ਡਾਂਗ ਵੇਖੀ ਤੇ ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਬੰਦਾ ਹੱਥ ਜੋੜ ਕੇ ਕਹਿਣ ਲੱਗਾ, ਜਥੇਦਾਰਾ, ਸਰੋਵਰ ਅਸੀਂ ਪੂਰੇ। ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ, ਪਏ ਟੋਕਰੇ ਕੱਢੋ ਮਿੱਟੀ ਬਾਹਰ, ਖਾਲੀ ਵੀ ਤੁਸੀਂ ਕਰਨਾ ਹੈ। ਕਹਿਣ ਲੱਗੇ, ਜਥੇਦਾਰਾ, ਕਦੇ ਪੰਜ ਕਿਲੋ ਭਾਰ ਨਹੀਂ ਸਿਰ ਤੇ ਚੁੱਕ ਕੇ ਵੇਖਿਆ, ਇਹਨਾਂ ਟੋਕਰਿਆਂ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਕਿਲੋ ਮਿੱਟੀ ਪੈਣੀ ਹੈ, ਇੰਨੇ ਭਾਰੇ ਟੋਕਰੇ ਸਾਡੇ ਕੋਲੋਂ ਨਹੀਂ ਚੁੱਕ ਹੋਣੇ। ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ, ਕੋਈ ਗੱਲ ਨਹੀਂ, ਨਹੀਂ ਟੋਕਰੇ ਚੁੱਕ ਹੋਣੇ, ਇਹ ਗੱਲ ਯਾਦ ਰੱਖਿਓ, ਤੁਹਾਨੂੰ ਛੱਡਾਂਗਾ ਨਹੀਂ, ਆਪਣੇ ਕੋਲ ਰੱਖਾਂਗਾ, ਇੱਥੋਂ ਤੱਕ ਕਿ ਤੁਹਾਨੂੰ ਦੋਵੇਂ ਟਾਈਮ ਦਾ ਪ੍ਰਸ਼ਾਦਾ ਵੀ ਦਿਆ ਕਰਾਂਗਾ। ਜਦੋਂ ਸਵੇਰ ਦਾ ਪ੍ਰਸ਼ਾਦਾ ਦੇਣਾ ਨਾ, ਪ੍ਰਸ਼ਾਦਾ ਦੇਣ ਤੋਂ ਪਹਿਲਾਂ ਆ ਦਸ ਡਾਂਗਾ ਇੱਕ ਬੰਦੇ ਨੂੰ ਮੈਂ ਫੇਰਿਆ ਕਰਾਂਗਾ, ਤੇ ਜਦੋਂ ਸ਼ਾਮ ਦਾ ਪ੍ਰਸ਼ਾਦਾ ਦੇਣਾ ਹੈ, ਸ਼ਾਮ ਦਾ ਵੀ ਪ੍ਰਸ਼ਾਦਾ ਦੇਣ ਤੋਂ ਪਹਿਲਾਂ ਆ ਦਸ ਡਾਂਗਾ ਇੱਕ ਬੰਦੇ ਨੂੰ ਮੈਂ ਫੇਰਿਆ ਕਰਾਂਗਾ। ਜਦੋਂ ਉਹਨਾਂ ਨੇ ਵੇਖਿਆ ਵੀ ਇੱਕ ਤੇ ਜਵਾਨ ਬੜਾ ਜੱਸਾ ਸਿੰਘ ਆਹਲੂਵਾਲੀਆ ਤੇ ਸੁੱਖ ਦੇ ਨਾਲ ਹੱਥ 'ਚ ਡਾਂਗ ਵੀ ਮੋਟੀ ਸਾਰੀ ਫੜੀ ਏ, ਉਹਨਾਂ ਨੇ ਵੇਖਿਆ ਵੀ ਇਹਦੀ ਤੇ ਇੱਕ ਡਾਂਗ ਨਹੀਂ ਅਸੀਂ ਝੱਲਣੀ, ਇਹਦੇ ਦਿਨ ਵਿੱਚ ਵੀਹ ਵੀਹ ਡਾਂਗਾਂ ਮਾਰਨ ਦੀਆਂ ਗੱਲਾਂ ਕਰ ਰਿਹਾ। ਕਹਿਣ ਲੱਗੇ, ਜਥੇਦਾਰਾ, ਖਾਲੀ ਕਰਨ ਵਾਸਤੇ ਤਿਆਰ ਆ। ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ, ਫੜੋ ਟੋਕਰੇ। ਜਿਹੜੇ ਕਹਿੰਦੇ ਸੀ ਨਾ ਇਹਨਾਂ ਟੋਕਰਿਆਂ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਕਿਲੋ ਮਿੱਟੀ ਪੈਣੀ ਏ, ਇੰਨੇ ਭਾਰੇ ਟੋਕਰੇ ਸਾਡੇ ਕੋਲੋਂ ਨਹੀਂ ਚੁੱਕ ਹੋਣੇ। ਗੋਡੇ ਮਾਰ ਮਾਰ ਕੇ ਟੋਕਰੇ ਚੁੱਕਣ ਜਦੋਂ ਜੱਸਾ ਸਿੰਘ ਆਹਲੂਵਾਲੀਆ ਨੇ ਡਾਂਗਾ ਮਾਰਨ ਦੀਆਂ ਗੱਲਾਂ ਕੀਤੀਆਂ। ਸਨਮਾਨਯੋਗ ਸਾਧ ਸੰਗਤ ਜੀ, ਸਰੋਵਰ ਕੀਤਾ ਗਿਆ ਖਾਲੀ, ਕੌਮ ਨੂੰ ਇਕੱਤਰ ਕੀਤਾ ਜੱਸਾ ਸਿੰਘ ਆਹਲੂਵਾਲੀਏ ਨੇ। ਤੇ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗਾ, ਪੰਥ ਜੀ, ਅਹਿਮਦ ਸ਼ਾਹ ਅਬਦਾਲੀ ਹਰਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਭਰ ਕੇ ਸਾਡੇ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰਕੇ ਰੱਖ ਗਿਆ ਤੇ ਕੌਮ ਨੇ ਆਪਣਾ ਹਰਮੰਦਰ ਬਣਾਉਣਾ ਹੈ। ਜਿਹਦੇ ਕੋਲ ਜਿੰਨੀ ਜਿੰਨੀ ਵੀ ਮਾਇਆ ਮਾਇਆ ਕੱਢ ਕੇ ਇੱਥੇ ਰੱਖ ਦਿਓ। ਜਿਹਦੇ ਕੋਲ ਜਿੰਨੀ ਵੀ ਮਾਇਆ ਸੀ ਉਹਨਾਂ ਨੇ ਮਾਇਆ ਕੱਢ ਕੇ ਰੱਖ ਦਿੱਤੀ। ਉਹ ਸਾਰੀ ਮਾਇਆ ਸੁਰ ਸਿੰਘ ਦੇ ਮਿਸਤਰੀ ਭਾਈ ਦੇਸਰਾਜ ਨੂੰ ਸੌਂਪ ਦਿੱਤੀ ਗਈ ਤੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣਾ ਸੀ ਤੇ ਸਾਈਂ ਮੀਆਂ ਮੀਰ ਦੇ ਕੋਲੋਂ ਰਖਵਾਇਆ ਸੀ, ਤੇ ਹੁਣ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਨਵਾਬ ਕਪੂਰ ਸਿੰਘ ਦੇ ਕੋਲੋਂ ਰਖਵਾਇਆ ਜਾਂਦਾ ਹੈ। ਨੀਂਹ ਪੱਥਰ ਰੱਖਿਆ ਗਿਆ, ਨਾਲ ਹੀ ਭਾਈ ਦੇਸਰਾਜ ਨੂੰ ਕਹਿ ਦਿੱਤਾ ਗਿਆ ਕਿ ਜਿੱਦਾਂ ਦਾ ਹਰਮੰਦਰ ਸਾਹਿਬ ਪਹਿਲਾਂ ਸੀ ਉਦਾਂ ਦਾ ਹੀ ਬਣਾਉਣਾ ਹੈ, ਕੋਈ ਫਰਕ ਕੋਈ ਅੰਤਰ ਨਹੀਂ ਰਹਿਣ ਦੇਣਾ। ਹਰਮੰਦਰ ਸਾਹਿਬ ਦੀ ਉਸਾਰੀ ਦੀ ਡਿਊਟੀ ਹੈ ਜਿਹੜੀ ਉਹ ਭਾਈ ਦੇਸਰਾਜ ਦੀ ਲਗਾ ਦਿੱਤੀ ਗਈ, ਦਾ ਪਿੰਡ ਸੁਰ ਸਿੰਘ ਆ। ਸਨਮਾਨਯੋਗ ਸਾਧ ਸੰਗਤ ਜੀ, ਇਤਿਹਾਸ ਦੇ ਪੰਨੇ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਥੋੜੇ ਕੁ ਦਿਨਾਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਸਾਰੇ ਸਿੰਘਾਂ ਨੂੰ ਇਕੱਤਰ ਕਰ ਲੈਂਦਾ। ਜੱਸਾ ਸਿੰਘ ਆਹਲੂਵਾਲੀਆ ਆਵਾਜ਼ ਦੇ ਕੇ ਕਹਿਣ ਲੱਗਾ, ਪੰਥ ਜੀ, ਅਹਿਮਦ ਸ਼ਾਹ ਅਬਦਾਲੀ ਕੋਪਰ ਹੀੜੇ ਦੇ ਰਣ ਮੈਦਾਨ ਵਿੱਚ ਵੱਡੇ ਘੱਲੂਘਾਰੇ ਵਿੱਚ ਇੱਕ ਦਿਨ ਵਿੱਚ ਸਾਡਾ ਪੈਂਤੀ ਹਜ਼ਾਰ ਸਿੱਖ ਸ਼ਹੀਦ ਕਰਕੇ ਗਿਆ, ਪੈਂਤੀ ਹਜ਼ਾਰ ਸਿੱਖ। ਆਪਾਂ ਲੈਣਾ ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਹੋਏ ਖੂਨ ਦਾ ਬਦਲਾ। ਅਹਿਮਦ ਸ਼ਾਹ ਅਬਦਾਲੀ ਤੇ ਜਾਨ ਬਚਾ ਕੇ ਪੰਜਾਬ ਛੱਡ ਕੇ ਭੱਜ ਗਿਆ, ਪਰ ਯਾਦ ਰੱਖਣਾ, ਕੋਪਰ ਹੀੜੇ ਦੇ ਰਣ ਮੈਦਾਨ ਵਿੱਚ ਵੱਡੇ ਘੱਲੂਘਾਰੇ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਸਾਥ ਦੇਣ ਵਾਲਾ ਆ ਸਰਹੰਦ ਦਾ ਸੂਬੇਦਾਰ ਜੈਨ ਖਾਂ ਅਜੇ ਜਿਉਂਦਾ ਤੁਰਿਆ ਫਿਰਦਾ। ਚਲੋ ਜੈਨ ਖਾਂ ਨੂੰ ਮਾਰਨ ਵਾਸਤੇ ਚੱਲੀਏ, ਇਹਨੇ ਅਬਦਾਲੀ ਦਾ ਸਾਥ ਦਿੱਤਾ ਵੱਡੇ ਘੱਲੂਘਾਰੇ ਵਿੱਚ, ਜੈਨ ਖਾਂ ਨੂੰ ਮਾਰ ਕੇ ਤੇ ਆਪਾਂ ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈ ਲੈਣਾ। ਪੰਥ ਨੇ ਅਕਾਲ ਅਕਾਲ ਦੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ। ਜੱਸਾ ਸਿੰਘ ਆਹਲੂਵਾਲੀਆ ਸਾਰੇ ਸਿੰਘਾਂ ਨੂੰ ਨਾਲ ਲੈ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਹੱਥ ਜੋੜ ਕੇ ਖਲੋ ਗਿਆ, ਗਲ ਵਿੱਚ ਪੱਲਾ ਪਾਇਆ, ਨੇਤਰ ਕੀਤੇ ਬੰਦ। ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈਣ ਵਾਸਤੇ ਤੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਮਾਰਨ ਵਾਸਤੇ ਅਰਦਾਸਾਂ ਐ।
ਆ ਅੱਗੇ ਤਖਤ ਅਕਾਲ ਦੇ ਦੀਵਾਨ ਸਜਾ ਕੇ, ਆ ਅੱਗੇ ਤਖਤ ਅਕਾਲ ਦੇ ਦੀਵਾਨ ਸਜਾ ਕੇ,
ਆ ਅੱਗੇ ਤਖਤ ਅਕਾਲ ਦੇ ਦੀਵਾਨ ਸਜਾ ਕੇ, ਆ ਅੱਗੇ ਤਖਤ ਅਕਾਲ ਦੇ ਦੀਵਾਨ ਸਜਾ ਕੇ,
ਆ ਕਰਨ ਅਰਦਾਸਾਂ ਖਾਲਸੇ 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 ਹੋ।
ਆ ਕਰਨ ਅਰਦਾਸਾਂ ਖਾਲਸੇ ਗਲ ਪੱਲਾ ਪਾ ਕੇ, ਹੋ ਕਰਨ ਅਰਦਾਸਾਂ ਖਾਲਸੇ ਗਲ ਪੱਲਾ ਪਾ ਕੇ।
ਓ ਕਰਨ ਅਰਦਾਸਾਂ ਖਾਲਸੇ ਗਲ ਪੱਲਾ ਪਾ ਕੇ, ਓ ਕਰਨ ਅਰਦਾਸਾਂ ਖਾਲਸੇ ਗਲ ਪੱਲਾ ਪਾ ਕੇ।
ਹਾਂ ਚੁੱਕਿਆ ਮੁੱਦਾ ਪੰਥ ਨੇ, ਹਾਂ ਚੁੱਕਿਆ ਮੁੱਦਾ ਪੰਥ ਨੇ, ਸਤਿਗੁਰੂ ਤੇ ਆ ਗਿਆ ਹੋ। ਆ ਚੁੱਕਿਆ ਮੁੱਦਾ ਪੰਥ ਨੇ ਸਤਿਗੁਰੂ ਤੇ ਆ ਕੇ, ਚੁੱਕਿਆ ਮੁੱਦਾ ਪੰਥ ਨੇ ਸਤਿਗੁਰੂ ਤੇ ਆ ਕੇ।
ਆ ਚੁੱਕਿਆ ਮੁੱਦਾ ਪੰਥ ਨੇ ਸਤਿਗੁਰੂ ਤੇ ਆ ਕੇ, ਆ ਚੁੱਕਿਆ ਮੁੱਦਾ ਪੰਥ ਨੇ ਸਤਿਗੁਰੂ ਤੇ ਆ ਕੇ।
ਆ ਜੈਨ ਖਾਨ ਨੂੰ ਮਾਰਨਾ, ਜੈਨ ਖਾਨ ਨੂੰ ਮਾਰਨਾ ਰਣਜੀਤ ਵਜਾ ਕੇ। ਹੋ ਆ ਜੈਨ ਖਾਨ ਨੂੰ ਮਾਰਨਾ ਰਣਜੀਤ ਵਜਾ ਕੇ, ਜੈਨ ਖਾਨ ਨੂੰ ਮਾਰਨਾ ਰਣਜੀਤ ਵਜਾ ਕੇ।
ਓ ਜੈਨ ਖਾਨ।
ਨੂੰ ਮਾਰਨਾ ਰਣਜੀਤ ਵਜਾ ਕੇ, ਆ ਜੈਨ ਖਾਨ ਨੂੰ ਮਾਰਨਾ ਰਣਜੀਤ ਵਜਾ ਕੇ।
ਜ਼ੁਲਮੀ ਕਿਲਾ ਸਰਹੰਦ ਦਾ ਵਿੱਚ ਖਾਕ ਮਿਲਾ ਕੇ, ਜ਼ੁਲਮੀ ਕਿਲਾ ਸਰਹੰਦ ਦਾ ਵਿੱਚ ਖਾਕ ਮਿਲਾ ਕੇ।
ਆ ਜ਼ੁਲਮੀ ਕਿਲਾ ਸਰਹੰਦ ਦਾ ਵਿੱਚ ਖਾਕ ਮਿਲਾ ਕੇ, ਜ਼ੁਲਮੀ ਕਿਲਾ ਸਰਹੰਦ ਦਾ ਵਿੱਚ ਖਾਕ ਮਿਲਾ ਕੇ।
ਆ ਰਚੀ ਉੱਥੇ ਫਤਿਹਗੜ੍ਹ, ਫਤਿਹਗੜ੍ਹ, ਫਤਿਹਗੜ੍ਹ ਹੋ। ਓ ਜ਼ੁਲਮੀ ਕਿਲਾ ਸਰਹੰਦ ਦਾ, ਜ਼ੁਲਮੀ ਕਿਲਾ ਸਰਹੰਦ ਦਾ ਵਿੱਚ ਖਾਕ ਮਿਲਾ ਕੇ, ਔਰ ਰਚੀ ਉੱਥੇ ਫਤਿਹਗੜ੍ਹ, ਰਚੀਏ ਔਰ ਰਚੀਏ ਉੱਥੇ ਫਤਿਹਗੜ੍ਹ ਗੁਰ ਫਤਿਹ ਬੁਲਾ ਕੇ ਹੋ। ਆ ਰਚੀਏ ਉੱਥੇ ਫਤਿਹਗੜ੍ਹ ਗੁਰ ਫਤਿਹ ਬੁਲਾ ਕੇ ਹੋ, ਰਚੀਏ ਉੱਥੇ ਫਤਿਹਗੜ੍ਹ ਗੁਰ ਫਤਿਹ ਬੁਲਾ ਕੇ।
ਆ ਰਚ ਗਏ ਉੱਥੇ ਫਤਿਹਗੜ੍ਹ ਗੁਰ ਫਤਿਹ ਬੁਲਾ ਕੇ, ਆ ਰਚ ਗਏ ਉੱਥੇ ਫਤਿਹਗੜ੍ਹ ਗੁਰ ਫਤਿਹ ਬੁਲਾ ਕੇ।
ਜੱਸਾ ਸਿੰਘ ਆਹਲੂਵਾਲੀਏ ਨੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾ ਸੋਧਿਆ, ਸੱਚੇ ਪਾਤਸ਼ਾਹ ਗਰੀਬ ਨਵਾਜ਼ ਸਤਿਗੁਰੂ ਜੀ, ਅਹਿਮਦ ਸ਼ਾਹ ਅਬਦਾਲੀ ਨੇ ਕੋਪਰ ਹੀੜੇ ਦੇ ਰਣ ਮੈਦਾਨ ਵਿੱਚ ਵੱਡੇ ਘੱਲੂਘਾਰੇ ਵਿੱਚ ਤੁਹਾਡਾ ਪੈਂਤੀ ਹਜ਼ਾਰ ਸਿੱਖ ਇੱਕ ਦਿਨ ਵਿੱਚ ਸ਼ਹੀਦ ਕੀਤਾ। ਮਹਾਰਾਜ, ਤੁਹਾਡਾ ਖਾਲਸਾ ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈਣਾ ਚਾਹੁੰਦਾ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਮਾਰ ਕੇ, ਤੇ ਕਿਰਪਾ ਕਰਨੀ ਆਪਣੇ ਪੰਥ ਖਾਲਸੇ ਦੇ ਅੰਗ ਸੰਗ ਸਹਾਈ ਰਹਿਣਾ ਤੇ ਸੱਚੇ ਪਾਤਸ਼ਾਹ ਆਪਣੇ ਪੰਥ ਖਾਲਸੇ ਨੂੰ ਫਤਿਹ ਜਾਬੀ ਬਖਸ਼ਿਸ਼ ਕਰਨੀ। ਅਰਦਾਸਾ ਸੋਧਿਆ ਗਿਆ, ਹੁਕਮਨਾਮਾ ਲਿਆ ਗਿਆ। ਜਦੋਂ ਹੁਕਮਨਾਮਾ ਲਿਆ ਗਿਆ, ਹੁਕਮਨਾਮਾ ਲੈਣ ਤੋਂ ਉਪਰੰਤ ਸਾਰੀ ਸੰਗਤ ਚੌਂਕੜਾ ਮਾਰ ਕੇ ਬੈਠੀ ਤੇ ਸੰਗਤ ਚੋਂ ਉੱਠ ਕੇ ਖਲੋ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ। ਸਰਦਾਰ ਹਰੀ ਸਿੰਘ ਭੰਗੀ ਆਵਾਜ਼ ਦੇ ਕੇ ਕਹਿਣ ਲੱਗਾ, ਪੰਥ ਜੀ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ। ਪੰਥ ਨੇ ਆਖਿਆ, ਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ? ਤੇ ਹਰੀ ਸਿੰਘ ਭੰਗੀ ਹੱਥ ਜੋੜ ਕੇ ਕਹਿਣ ਲੱਗਾ, ਪੰਥ ਜੀ ਬੇਨਤੀ ਇਹ ਕਰਨੀ ਚਾਹੁੰਦਾ, ਆਪਾਂ ਚੱਲੇ ਆਂ ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈਣ ਵਾਸਤੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਮਾਰਨ ਵਾਸਤੇ। ਤੁਹਾਡੇ ਚਰਨਾਂ ਵਿੱਚ ਇਹ ਹੱਥ ਜੋੜ ਕੇ ਬੇਨਤੀ ਹੈ, ਜਦੋਂ ਸਰਹੰਦ ਦਾ ਸੂਬੇਦਾਰ ਜੈਨ ਖਾਨ ਮਾਰਿਆ ਗਿਆ ਨਾ, ਤੇ ਮੈਂ ਸਰਹੰਦ ਦਾ ਨਾਮ ਬਦਲ ਕੇ ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਫਤਿਹਗੜ੍ਹ ਸਾਹਿਬ ਰੱਖਣਾ। ਪੰਥ ਨੇ ਅਕਾਲ ਅਕਾਲ ਦੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ।